ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਧੰਨ ਗੁਰੂ ਹਰਗੋਬਿੰਦ ਸਿੰਘ ਜੀ ਨਿਹੰਗ ਖਾਨ ਦੇ ਘਰੇ ਜਾਣ ਲੱਗੇ ਸਨ ਤੇ ਉਹਨਾਂ ਨਾਲ ਬਹੁਤ ਗੂੜਾ ਪਿਆਰ ਬਣ ਗਿਆ ਸੀ ਸਿੱਖ ਗੁਰੂ ਸਾਹਿਬਾਨਾਂ ਦਾ, ਕਿਉਂਕਿ ਛੇਵੇਂ ਗੁਰੂ ਤੋਂ ਲੈ ਕੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਰੇ ਇਹਨਾਂ ਦੇ ਘਰੇ ਜਾਇਆ ਕਰਦੇ ਸਨ ਅਤੇ ਇਹਨਾਂ ਦੇ ਨਾਲ ਗੁਰੂ ਸਾਹਿਬਾਨਾਂ ਦਾ ਚੰਗਾ ਆਉਣਾ ਜਾਣਾ ਹੋ ਗਿਆ ਸੀ। ਤੇ ਜੇ ਗੱਲ ਕਰੀਏ ਹੁਣ ਉਹਨਾਂ ਦੀ ਹਵੇਲੀ 'ਚ ਜਾਣ ਦੀ, ਜਦੋਂ ਸਰਸਾ ਨਦੀ ਪਾਰ ਕਰਦੇ ਹਨ ਧੰਨ ਗੁਰੂ ਗੋਬਿੰਦ ਸਿੰਘ ਜੀ ਤੇ ਨਾਲ ਸਾਹਿਬਜ਼ਾਦੇ, ਤਾਂ ਕੱਚਿਆਂ ਰਾਹਾਂ ਉੱਤੇ ਤੁਰਦੇ ਹੋਏ ਉਹ ਠੰਡੀ ਰਾਤ ਵਿੱਚ, ਉਹ ਕਾਲੀ ਰਾਤ ਵਿੱਚ ਪਹੁੰਚਦੇ ਹਨ ਨਿਹੰਗ ਖਾਨ ਦੀ ਕੋਠੀ ਵਿੱਚ। ਹੁਣ ਨਿਹੰਗ ਖਾਨ ਦੇ ਘਰ ਕੌਣ-ਕੌਣ ਹੁੰਦੇ ਹਨ? ਉਹਨਾਂ ਦੇ ਘਰ ਵਿੱਚ ਹੁੰਦੇ ਹਨ ਉਹਨਾਂ ਦੀ ਪਤਨੀ, ਜਿਸ ਦਾ ਨਾਂ ਸੀ ਬੀਬੀ ਜੈਨਾ, ਤੇ ਉਹਨਾਂ ਦਾ ਇੱਕ ਪੁੱਤਰ ਹੁੰਦਾ ਹੈ ਜਿਸ ਦਾ ਨਾਂ ਸੀ ਆਲਮ ਖਾਨ, ਤੇ ਉਹਨਾਂ ਦੀ ਇੱਕ ਸੁਪੁੱਤਰੀ ਸੀ ਜੋ ਕਿ ਉਸ ਸਮੇਂ ਨੌਜਵਾਨ ਸੀ, ਉਸ ਦਾ ਨਾਂ ਸੀ ਬੀਬੀ ਮੁਮਤਾਜ਼। ਗੁਰੂ ਗੋਬਿੰਦ ਸਿੰਘ ਜੀ ਤੇ ਚਾਲੀ ਸਿੰਘ ਤੇ ਵੱਡੇ ਸਾਹਿਬਜ਼ਾਦੇ ਹੁਣ ਨਿਹੰਗ ਖਾਨ ਦੀ ਕੋਠੀ ਵਿੱਚ ਰੁਕਦੇ ਹਨ ਰਾਤ ਦੇ ਬਾਰਾਂ ਵਜੇ ਤੱਕ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੇ ਲੱਗੀ ਸੀ ਕਈ ਹਜ਼ਾਰ ਮੁਗਲਾਂ ਦੀ ਫੌਜ ਤੇ ਰੰਗੜ। ਹੁਣ ਇਸੇ ਪਿੰਡ ਦਾ ਹੀ ਇੱਕ ਸਿੰਘ ਹੁੰਦਾ ਹੈ ਜਿਸ ਦਾ ਨਾਂ ਸੀ ਭਾਗ ਸਿੰਘ। ਉਹ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦਾ ਹੈ ਮਲਕਪੁਰ ਰੰਗੜਾਂ ਵਿੱਚ ਹੋਈ ਲੜਾਈ ਬਾਰੇ, ਜਿੱਥੇ ਉਹ ਦੱਸਦਾ ਹੈ ਕਿ ਉੱਥੇ ਸਾਰੇ ਸਿੱਖ ਸ਼ਹੀਦ ਹੋ ਗਏ ਹਨ। ਉਹ ਦੱਸਦਾ ਹੈ ਕਿ ਝੱਖੀਆਂ ਪਿੰਡ ਵਿੱਚ ਬੀਬੀ ਭਿੱਖਾਂ ਜੀ ਤੇ ਬਾਬਾ ਜੀਵਨ ਸਿੰਘ ਤੇ ਬਾਬਾ ਉਦੇ ਸਿੰਘ ਵੀ ਸ਼ਹੀਦ ਹੋ ਗਏ ਹਨ। ਭਾਈ ਭਾਗ ਸਿੰਘ ਦੱਸਦਾ ਹੈ ਕਿ ਜੰਗ ਦੇ ਮੈਦਾਨ ਵਿੱਚ ਬਾਬਾ ਬਚਿੱਤਰ ਸਿੰਘ ਜੀ ਇਕੱਲੇ ਲਹੂ ਲੁਹਾਨ ਹੋਏ ਪਏ ਹੋਏ ਹਨ। ਉੱਥੇ ਉਹਨਾਂ ਦੇ ਸਰੀਰ ਉੱਤੇ ਅਜਿਹੀ ਕੋਈ ਥਾਂ ਨਹੀਂ ਜਿੱਥੇ ਉਹਨਾਂ ਦੇ ਫੱਟ ਨਾ ਲੱਗਿਆ ਹੋਵੇ, ਜ਼ਖਮ ਨਾ ਹੋਇਆ ਹੋਵੇ। ਫਿਰ ਦੇਖੋ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਕੀ ਕਰਦੇ ਹਨ। ਇਸੇ ਕਰਕੇ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਜਾਂਦਾ ਸੀ ਕਿ ਉਹ ਆਪਣੇ ਪਰਿਵਾਰ ਨਾਲੋਂ, ਆਪਣੇ ਪੁੱਤਰਾਂ ਨਾਲੋਂ ਵੱਧ ਪਿਆਰ ਆਪਣੇ ਸਿੱਖਾਂ ਨੂੰ ਕਰਦੇ ਸਨ, ਆਪਣੇ ਸਿੱਖਾਂ ਨੂੰ ਪੰਜਵਾਂ ਪੁੱਤਰ ਮੰਨਦੇ ਸਨ। ਉਸ ਇੱਕ ਸਿੱਖ ਨੂੰ ਲੈਣ ਦੀ ਖਾਤਰ ਉਹ ਕਿਹਨਾਂ ਨੂੰ ਭੇਜਦੇ ਹਨ? ਉਹ ਭੇਜਦੇ ਹਨ ਬਾਬਾ ਅਜੀਤ ਸਿੰਘ ਜੀ ਨੂੰ। ਤੇ ਜਿੱਥੇ ਬਾਬਾ ਅਜੀਤ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਭੇਜ ਰਹੇ ਸਨ, ਉੱਥੇ ਕੋਈ ਆਮ ਥਾਂ ਨਹੀਂ ਸੀ। ਉੱਥੇ ਮੌਤ ਆਪਣਾ ਮੂੰਹ ਖੋਲ੍ਹ ਕੇ ਬੈਠੀ ਸੀ। ਉੱਥੇ ਮੌਤ ਦਾ ਨਾਚ ਹੋ ਰਿਹਾ ਸੀ, ਕਿਉਂਕਿ ਉੱਥੇ ਕਈ ਹਜ਼ਾਰ ਮੁਗਲਾਂ ਦੀ ਫੌਜ, ਪਹਾੜੀ ਰਾਜਿਆਂ ਦੀ ਫੌਜ ਤੇ ਪਤਾ ਨਹੀਂ ਕਿੰਨੇ ਕੁ ਰੰਗੜ ਸਨ ਜਿੱਥੇ ਭਾਈ ਬਚਿੱਤਰ ਸਿੰਘ ਜੀ ਨੂੰ ਲੈਣ ਬਾਬਾ ਅਜੀਤ ਸਿੰਘ ਜੀ ਜਾ ਰਹੇ ਸਨ। ਤੇ ਬਾਬਾ ਅਜੀਤ ਸਿੰਘ ਜੀ ਦੇ ਨਾਲ ਇੱਕ ਸਿੰਘ ਹੁੰਦੇ ਹਨ ਜਿਨ੍ਹਾਂ ਦਾ ਨਾਂ ਸੀ ਭਾਈ ਬੁੱਢਾ ਸਿੰਘ ਜੀ। ਫਿਰ ਬਾਬਾ ਅਜੀਤ ਸਿੰਘ ਜੀ ਜਾਂਦੇ ਹਨ ਭਾਈ ਬਚਿੱਤਰ ਸਿੰਘ ਜੀ ਨੂੰ ਲੈਣ ਤੇ ਆਪਣੇ ਘੋੜੇ ਉੱਤੇ ਲੈ ਕੇ ਵਾਪਸ ਆਉਂਦੇ ਹਨ, ਕਿਉਂਕਿ ਬਾਬਾ ਬਚਿੱਤਰ ਸਿੰਘ ਜੀ ਅਜਿਹੀ ਹਾਲਤ ਵਿੱਚ ਸਨ ਕਿ ਉਹ ਆਪਣੇ ਘੋੜੇ ਉੱਤੇ ਨਹੀਂ ਸੀ ਬੈਠ ਸਕਦੇ। ਤੇ ਫਿਰ ਉਹ ਪਹੁੰਚਦੇ ਹਨ ਗੁਰੂ ਗੋਬਿੰਦ ਸਿੰਘ ਜੀ ਕੋਲ ਨਿਹੰਗ ਸਿੰਘ ਜੀ ਦੀ ਨਿਹੰਗ ਖਾਨ ਦੀ ਕੋਠੀ ਵਿੱਚ।
ਗੁਰੂ ਗੋਬਿੰਦ ਸਿੰਘ ਜੀ ਦੇ ਕੋਲ। ਹੁਣ ਇੱਥੇ ਇਹ ਗੱਲ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਵਿੱਚ ਸਾਹਿਬਜ਼ਾਦਿਆਂ ਨੂੰ ਭੇਜਿਆ ਸੀ ਜੰਗ ਦੇ ਮੈਦਾਨ ਵਿੱਚ, ਪਰ ਇੱਥੇ ਇਹ ਗੱਲ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਇੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਵੱਡੇ ਸਾਹਿਬਜ਼ਾਦੇ ਨੂੰ ਜੰਗ ਦੇ ਮੈਦਾਨ ਵਿੱਚ ਭੇਜਿਆ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।